ਸ਼੍ਰੀ ਮੁਕਤਸਰ ਸਾਹਿਬ ਮਾਡਲ ਟਾਊਨ ਵਾਸੀਆਂ ਨੇ ਤੂੜੀ ਦੀਆਂ ਗੱਠਾਂ ਬਣਾਉਣ ਵਾਲੀ ਫੈਕਟਰੀ ਬੰਦ ਕਰਾਉਣ ਲਈ ਮਹਿਕਮੇ ਨੂੰ ਕਈ ਵਾਰ ਕੀਤੀਆਂ ਕੰਪਲੇਂਟਾਂ। ਸ਼੍ਰੀ ਮੁਕਤਸਰ ਸਾਹਿਬ ਦੇ ਸਾਦਿਕ ਫਿਰੋਜ਼ਪੁਰ ਰੋਡ ਵਾਰਡ ਨੰਬਰ ਇੱਕ ਨੇੜੇ ਤੂੜੀ ਦੀਆਂ ਗੱਠਾਂ ਬਣਾਉਣ ਵਾਲੀ ਫੈਕਟਰੀ ਗੁਰੂ ਹਰਗੋਬਿੰਦ ਟਰੇਡਰਸ ਨੂੰ ਬੰਦ ਕਰਾਉਣ ਲਈ ਮਹਿਕਮੇ ਨੂੰ ਕਈ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ। ਇਸ ਮੌਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬ- ਬੋਰਡ ਜੇਈ ਜਸਮੀਤ ਸਿੰਘ ਪਹੁੰਚੇ। ਉਹਨਾਂ ਨੇ ਫੈਕਟਰੀ ਦਾ ਜਾਇਜ਼ਾ ਲਿਆ ਅਤੇ ਕਿਹਾ ਕਿ ਉਹ ਪ੍ਰਸ਼ਾਸਨ ਦੇ ਧਿਆਨ ਵਿੱਚ ਜ਼ਰੂਰ ਲਿਆਉਣਗੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੁਹੱਲਾ ਨਿਵਾਸੀਆਂ ਦੀਆਂ ਮੁਸ਼ਕਿਲਾਂ ਦਾ ਜਲਦੀ ਹੱਲ ਕੀਤਾ ਜਾਵੇਗਾ।
ਹੋਵੇ ਭਾਵੇਂ ਫ੍ਰੀ ਦੀ ਇੱਕ ਵਾਲ ਬਣ ਜਾਂਦੀ ਸੀ ਨਾ ਵੀ double row, double layered row ਬਣ ਜਾਂਦੀ, ਉਹ ਨਹੀਂ ਕੋਈ ਹੈਗੀ ਗੀ, ਨਾ ਕੋਈ ਜਾਲੀ ਲੱਗੀ ਹੈ, ਨਾ ਕੋਈ ਕੰਧ ਹੈ ਨਾ। ਉਹ ਚੀਜ਼ਾਂ ਚਲੋ ਮੈਂ ਆਪਦੀ ਰਿਪੋਰਟ ਦੇ ਵਿੱਚ ਲਿਖਤੀਆਂ ਹੋਈਆਂ ਇਹਨਾਂ ਨੂੰ। ਬਾਕੀ ਜਿਹੜਾ ਸੀ ਇਹਨਾਂ ਨੇ ਉਹ ਸੌ ਦਾ ਯੂਨਿਟ ਵਗੈਰਾ ਲੱਗਿਆ ਹੋਇਆ, ਉਹਦਾ ਇਹਨਾਂ ਨੇ ਦੱਸਿਆ ਹੈਗਾ ਵੀ ਦੋ ਹਜ਼ਾਰ ਉੱਨੀ ਦਾ ਚੱਲਦਾ ਪਿਆ ਹੈਗਾ ਗਾ ਵੀ।
ਵਿੱਚ ਪਲਾਟ ਬੰਦ ਵੀ ਹੋਇਆ ਸੀ।
ਨਹੀਂ, ਇਹ ਸਰ ਇਹ ਇਹ ਪਤਾ ਇਹ ਨਹੀਂ ਜੀ, ਇੱਕ ਬੇਨਤੀ ਸਰ ਵੀ ਇਹ ਪਹਿਲਾਂ ਹੋਰ ਉੱਥੇ ਚੱਲਦੀ ਸੀ, ਇਹ ਪਹਿਲਾਂ ਹੋਰ ਥਾਂ ਤੇ ਚੱਲਦੀ ਸੀਗੀ।
ਹਾਂ ਵੀ ਥੋੜਾ ਟਾਈਮ। ਅੱਛਾ, ਠੀਕ ਹੈ।
ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ, ਉਹਨਾਂ ਦੇ ਜਮਾਂ ਹੀ ਨਾਲ ਸੀ ਤੇ ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕਰਕੇ ਤੇ ਇਹਨਾਂ ਦੀ ਬੰਦ ਕਰਾਈ।
ਹੂੰ, ਅੱਛਾ,
ਫਿਰ ਇਹਨਾਂ ਨੇ ਪਿਛਲੇ ਸਾਲ ਚਲਾਈ ਸੀਗੀ।
ਠੀਕ ਹੈ।
ਫਿਰ ਪਿਛਲੇ ਸਾਲ ਅਸੀਂ ਇਹਨਾਂ ਦਾ ਸਾਰੇ ਮਤਲਬ ਵੀ ਸਾਰੇ ਕਰਵਾਈਆਂ, ਮੇਲਾਂ ਕਰਵਾਈਆਂ ਸੀ, ਡੀਸੀ ਸਾਹਿਬ ਨੂੰ ਮਿਲ ਕੇ ਅਸੀਂ ਕਰਕੇ ਪਿਛਲੇ ਸਾਲ ਫਿਰ ਇਹ ਬੰਦ ਕਰਾਈ ਸੀ।
ਮੇਲ ਕਰਕੇ ਅਫਸਰਾਂ ਨੂੰ ਮਿਲ ਕੇ, ਡੀਸੀ ਸਾਹਿਬ ਨੂੰ ਮਿਲ
ਹੁਣ ਇਹਨਾਂ ਨੇ ਫੇਰ ਚਲਾ ਲਈ।
ਤੇ ਕੋਈ ਨਹੀਂ, ਉਹ ਤਾਂ ਜਿਹੜੀ ਪੁਰਾਣੀ ਬੰਦ ਹੋਏ ਦੇ ਆਰਡਰ ਜਾਂ ਤਾਂ ਉਹ ਤੋਂ ਉਹਦਾ ਡੀਸੀ ਆਫਿਸ ਵੱਲੋਂ ਮਿਲਣਗੇ ਹਨਾ, ਵੀ ਮੇਰੀ ਕਿਉਂਕਿ ਉਹ ਆਰਡਰ ਡੀਸੀ ਆਫਿਸ ਵੱਲੋਂ ਹੋਏ ਸੀਗੇ
ਇਹਨਾਂ ਨੂੰ ਭਰੱਪੇ ਤੌਰ ਤੇ ਅਸੀਂ ਕਿਹਾ ਸੀਗਾ ਜੀ।
ਹਾਂਜੀ
ਹਨਾ, ਵੀ ਉਹ ਹੁਣ ਇਹਨਾਂ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਵੀ ਉਸ ਟਾਈਮ ਤੋਂ ਬਾਅਦ ਚਲਾਈ ਇਹਨਾਂ ਨੇ, ਜਾਂ ਫਿਰ ਉਹ- ਉਹਦੀ ਇਹਨਾਂ ਨੇ ਅਵਗਿਆ ਕੀਤੀ ਸੀਗੀ ਨਾ, ਵੀ ਉਹਨਾਂ ਨੂੰ ਵੀ ਵੀ ਇਹਨਾਂ ਨੂੰ ਆਰਡਰ ਨਹੀਂ ਮਿਲਿਆ। ਉਹ ਚੀਜ਼ ਤਾਂ ਡੀਸੀ ਆਫਿਸ ਵੱਲੋਂ ਕਲੀਅਰ ਹੁੰਦੀ
ਇਹ ਸਰ ਅਸੀਂ ਭਰੱਪੇ ਤੌਰ ਤੇ ਇਹਨਾਂ ਨੂੰ ਕਿਹਾ ਸੀ।
ਇਹ ਅਸੀਂ
ਅਸੀਂ ਇਹਨਾਂ ਨੂੰ ਪਿਛਲੇ ਮਹੀਨੇ ਪਿਛਲੇ ਮਹੀਨੇ ਅਸੀਂ ਮਿਲੇ ਸੀਗੇ ਜੀ ਇਹਨਾਂ ਨੂੰ,
ਤੁਸੀਂ ਹਾਲ ਵੇਖੋ ਜਾ ਕੇ ਘਰਾਂ ਦਾ।
ਠੀਕ ਹੈ।
ਤੇ ਪਿਛਲੇ ਮਹੀਨੇ ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਪੰਦਰਾਂ ਕੁ ਦਿਨ ਹੀ ਚਲਾਉਣੀ ਆ, ਜਿਹੜਾ ਆਹ ਸਾਡੇ ਕੋਲ ਪਿਆ ਪਈ ਆ, ਇਹ ਅਸੀਂ ਆਪਦਾ ਕੱਢ ਕੇ ਤੇ ਅਸੀਂ ਫਿਰ ਇਹ ਜਿਹੜੀ ਬਾਹਰ ਖੇਤਾਂ 'ਚ ਜਾ ਕੇ ਲਾਉਣੀ ਆ, ਸਾਡਾ ਸਾਡਾ ਜਗ੍ਹਾ ਜੁਗਾ ਲਈ ਆ ਵੀ ਚੇਂਜ ਕਰ।
ਠੀਕ ਨਹੀਂ, ਹਾਂ ਉਹ ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਅੱਗੇ ਹੋਰ ਲਿਆ ਹੋਇਆ ਇਹਨਾਂ ਨੇ, ਪਲਾਟ ਅਗਾਂਹ ਲਿਆ ਹੋਇਆ ਹੈਗਾ, ਚੱਕ ਦੂਹੇ ਵਾਲੇ ਲਿਆ।
ਆਹ ਪਲਾਟ ਅੱਗੇ ਲਾਓ, ਇੱਥੇ ਲਾਉਣਾ, ਇੱਥੋਂ ਆਏ ਸਰ ਹੁਣ।
ਤੇ ਇਹ ਹਟਦੇ ਹੀ ਨਹੀਂ ਗੇ ਜੀ, ਇਹ ਤਾਂ ਤੂੜੀ ਤੇ ਤੂੜੀ, ਟਰਾਲੀਆਂ ਦੇ ਟਰਾਲੀਆਂ ਸਫਾਈ ਤੁਰੇ ਆਉਂਦੇ ਆ।
ਇਹ ਤਾਂ ਹੁਣ ਐਂ ਤੰਗ ਤਾਂ ਪਰੇਸ਼ਾਨ ਹੋਣਾ ਜੀ ਅਸੀਂ।
ਇਹ।
ਘਰਾਂ 'ਚ ਜਾ ਕੇ ਹਾਲ ਵੇਖੋ ਤੁਸੀਂ, ਭੈਣ ਚੋ ਰੀਣ ਡਿੱਗੀ ਜਾਂਦੀ ਆ, ਬੁਰੇ ਹਾਲ, ਭੈਣ ਚੋ
ਇਹਦਾ ਸਰ ਤੁਹਾਨੂੰ ਵੀ ਪਤਾ ਬਿਮਾਰੀ ਦਾ ਘਰ ਹੈ ਸਾਰਾ ਇਹ।
ਨਹੀਂ, ਉਹ ਤਾਂ ਹੈ ਵੀ ਜਿਹੜੀ ਚੀਜ਼ ਆ, ਪਰ ਜਿਹੜੀ ਚੀਜ਼ ਆ ਨਾ।
ਖੁ- ਖੁਰਕ ਹੋਈ ਜਾਂਦੀ ਆ।
ਮੈਂ ਸਰਜੀਤ ਸਿੰਘ, ਮਾਡਲ ਟਾਊਨ ਦਾ ਵਾਸੀ ਹਾਂ ਮੈਂ ਜੀ।
ਕੀ ਕਹਿਣਾ ਚਾਹੁੰਦੇ ਆ?
ਅਸੀਂ ਮਹਿਕਮੇ ਨੂੰ ਪਹਿਲਾਂ ਚਿੱਠੀਆਂ ਪਾਈਆਂ ਸੀ, ਖਾਲਸਾ ਫੈਕਟਰੀ ਲਾਈ ਲਾਈ ਖਾਲਸਾ ਨੇ ਫੈਕਟਰੀ ਲਾਈ ਹੈ ਤੂੜੀ ਵਾਲੀ, ਗੱਠਾਂ ਬਣਾਉਂਦੇ ਆ ਇਹ। ਇਹਦੇ ਨਾਲ ਪ੍ਰਦੂਸ਼ਣ ਹੁੰਦਾ, ਖਾਰਸ਼ ਹੁੰਦੀ ਹੈ, ਬਿਮਾਰੀਆਂ ਹੁੰਦੀਆਂ, ਦਮਾ ਹੁੰਦੇ ਆ, ਜਵਾਕਾਂ ਨੂੰ ਬਿਮਾਰੀਆਂ ਦਾ ਖਤਰਾ ਹੈ। ਤੇ ਅਸੀਂ ਮਹਿਕਮੇ ਨੂੰ ਚਿੱਠੀਆਂ ਪਾਈਆਂ ਸੀ ਬਹੁਤ। ਅੱਜ ਬਹੁਤ ਅਧਿਕਾਰੀ ਆਏ ਸੀ, ਉਹਨਾਂ ਨੇ ਅੰਦਰ ਕੀਤੀ ਗੱਲਬਾਤ। ਉਹਨਾਂ ਨੇ ਸਾਨੂੰ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹਨਾਂ ਦੀ ਕਾਰਵਾਈ ਕੀਤੀ ਜਾਊਗੀ। ਪਰ ਪਹਿਲਾਂ ਇਹ ਫੈਕਟਰੀ ਤਾਂ ਅੱਜ ਤੋਂ ਦੋ ਸਾਲ ਪਹਿਲਾਂ ਪਿੱਛੇ ਸੀ ਮਾੜੀ ਫੈਕਟਰੀ, ਉੱਥੋਂ ਉਹਨਾਂ ਨੇ ਕੋਰਟ ਕੇਸ ਕਰਕੇ ਬੰਦ ਕਰਵਾਈ ਸੀ।
ਹੁਣ ਇਹਨਾਂ ਨੇ ਇੱਥੇ ਅਨਲੀਗਲ, ਪਤਾ ਨਹੀਂ ਅਨਲੀਗਲ ਲੀਗਲ ਹੈ, ਪਤਾ ਨਹੀਂ ਕੀ ਕੀਤਾ। ਅਸੀਂ ਚਿੱਠੀਆਂ ਪਾਈਆਂ ਸੀ, ਅੱਜ ਅਧਿਕਾਰੀ ਆਏ ਸੀ, ਸਾਨੂੰ ਵਿਸ਼ਵਾਸ ਦਵਾ ਕੇ ਲੈ ਗਏ ਆ ਵੀ ਕਹਿੰਦੇ ਕਹਿੰਦੇ ਇੱਕ ਦੋ ਦਿਨਾਂ 'ਚ ਤੁਹਾਡਾ ਹੱਲ ਕਰ ਦਾਂਗੇ।
ਇਹ ਕਿੰਨੇ ਲੰਮੇ ਸਮੇਂ ਤੋਂ ਚੱਲ ਰਹੀ ਹੈ?
ਇਹ ਦੋ ਸਾਲ ਤੋਂ ਚੱਲ ਰਹੀ ਹੈ, ਪਹਿਲਾਂ ਦੋ ਸਾਲ ਬੰਦ ਰਹੀ ਹੈ, ਹੁਣ ਸਾਲ ਹੋ ਗਿਆ, ਸਾਲ ਡੇਢ ਸਾਲ ਹੋ ਗਿਆ, ਫਿਰ ਚੱਲ ਰਹੀ ਹੈ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਮੰਗ ਕਰਦੇ ਨੇ ਜੀ ਜਲਦ ਤੋਂ ਜਲਦ ਬੰਦ ਕਰਾਈ ਜਾਵੇ ਇਹ। ਮਹੱਲਾ ਨਿਵਾਸੀ, ਨਾਲ ਮਹੱਲਾ ਹੀ ਨਾਲ ਮਹੱਲਾ ਲੱਗਦਾ, ਤੂੜੀ ਦੀ ਰੀਨ ਉੱਡ ਉੱਡ ਕੇ ਜਾਂਦੀ ਹੈ, ਦਮੇ ਦੀ ਬਿਮਾਰੀ ਹੁੰਦੀ ਹੈ ਜਾਂ ਖਾਰਸ਼, ਬਹੁਤ ਬਿਮਾਰੀਆਂ ਲੱਗਦੀਆਂ ਇਹਦੇ ਨਾਲ।
ਜਿਵੇਂ ਉਹਦੀ ਕੋਈ ਚਾਰ ਦੀਵਾਰੀ ਜਾਂ ਕੁੱਤੇ ਕੀਤੀ ਹੋਈ ਹੈ?
ਕੋਈ ਚਾਰ ਦੀਵਾਰੀ ਨਹੀਂ, ਚਾਰ ਇੰਚੀ ਕੰਧ ਆ, ਚਾਰ ਫੁੱਟ ਕੰਧ ਆ, ਉਸ ਤੋਂ ਬਾਅਦ ਤੂੜੀ ਦੇ ਢੇਗੂ ਹੀ ਦਿਖੀ ਜਾਂਦੇ, ਵੇਖ ਲਓ ਤੁਸੀਂ।
ਮੈਂ ਜੀ, ਮੇਰਾ ਨਾਮ ਬਲਬੀਰ ਸਿੰਘ ਖਾਲਸਾ, ਇੱਥੋਂ ਦੇ ਹੀ ਰਹਿਣ ਵਾਲੇ ਹਾਂ, ਮੁਕਤਸਰ ਦਾ ਹੀ ਮੇਰਾ ਜਨਮ ਹੈ।
ਇੱਕ ਤੁਹਾਡੇ ਵੱਲੋਂ ਤੂੜੀ ਵਾਲੀ ਫੈਕਟਰੀ ਲਾਈ ਗਈ, ਕੁਝ ਮਹੱਲਾ ਨਿਵਾਸੀਆਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਆ?
ਹਾਂ, ਉਹ ਇਸ ਤਰ੍ਹਾਂ ਹੈ ਜੀ, ਇਹ ਦੋ ਹਜ਼ਾਰ ਅਠਾਰਾਂ ਦਾ ਯੂਨਿਟ ਲੱਗਾ ਹੋਇਆ ਔਰ ਸਰਕਾਰ ਵੱਲੋਂ ਪੂਰੀ ਪਰਮਿਸ਼ਨ ਹੈ। ਉਹ ਕਹਿੰਦੇ ਇਹਦਾ ਕੋਈ ਪੋਲੂਸ਼ਨ ਨਹੀਂ, ਇਹ ਪਸ਼ੂਆਂ ਦਾ ਮਤਲਬ ਚਾਰਾ ਹੈ, ਇਸ ਕਰਕੇ ਮਤਲਬ ਇਹਦੇ ਤੇ ਕੋਈ ਨਾ ਬੈਨ ਹੈ ਤੇ ਨਾ ਹੀ ਤੁਸੀਂ ਇਹਨੂੰ ਪੈਕਿੰਗ ਕਰਨ ਤੋਂ ਤੁਹਾਡੇ ਤੋਂ ਕੋਈ ਰੁਕਾਵਟ ਹੈ। ਇੱਥੋਂ ਤੱਕ ਕਿ ਐਸਡੀਐਮ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਇਹ ਚੈੱਕ ਕਰਨ ਤੋਂ ਬਾਅਦ ਕਿਹਾ ਵੀ ਇਹਦਾ ਇਹਦਾ ਤਾਂ ਕੋਈ ਸਾਡੇ ਤੇ ਅਸੀਂ ਐਕਸ਼ਨ ਲੈ ਹੀ ਨਹੀਂ ਸਕਦੇ। ਉਦੋਂ ਬਾਅਦ ਆਪਣੇ ਐਸਐਚਓ ਸਾਹਿਬ ਆਏ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਇਹਦੇ ਤੇ ਅਸੀਂ ਕੀ ਕਰ ਸਕਦੇ।
ਜਿਵੇਂ ਨਾਲ ਮਹੱਲਾ ਲੱਗਦਾ, ਉਹ ਕਹਿੰਦੇ ਕੁਝ ਕਵਰੇਜ ਵਗੈਰਾ ਨਹੀਂ ਕੀਤੀ ਹੋਈ।
ਹਾਂ, ਜਿਹੜਾ ਮਹੱਲਾ ਹੈ ਉਹ ਵੀ ਆਪਣੇ ਤੋਂ ਤਕਰੀਬਨ ਮੰਨ ਲਓ ਵੀ ਦੋ ਸੌ ਫੁੱਟ ਦੂਰੀ ਤੇ ਮਤਲਬ ਉਹ ਗਲੀ ਹੈ, ਆਪਣੇ ਨਾਲ ਕੋਈ ਘਰ ਨਹੀਂ ਲੱਗਦਾ ਗਾ। ਆਪਾਂ ਰੇਲਵੇ ਲਾਈਨ ਦੇ ਦੂਜੀ ਸਾਈਡ ਆ ਤੇ ਜਿੰਨੀ ਰਿਹਾਇਸ਼ ਹੈ ਉਹ ਸਾਰੀ ਰੇਲਵੇ ਸਾਈਡ ਤੋਂ ਦੂਜੇ ਪਾਸੇ ਹੈ।
ਨਹੀਂ, ਮਹੱਲਾ ਨਿਵਾਸੀਆਂ ਦਾ ਕਹਿਣਾ ਕਿ ਜਦੋਂ ਹਵਾ ਚੱਲਦੀ, ਜਿਹੜੀ ਰੀਨ ਵਗੈਰਾ ਉਹ ਮਹੱਲੇ ਦੇ ਵਿੱਚ ਜਾ ਰਹੀ ਹੈ, ਉਹਦੀ ਕਵਰੇਜ ਨਹੀਂ ਕੀਤੀ।
ਉਹ ਇਸ ਤਰ੍ਹਾਂ ਜੀ, ਇਹਦੀ ਇਹਦੀ ਜਿਹੜੀ ਰੀਨ ਹੈ ਉਹ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਉਧਰ ਦੀ ਹਵਾ ਹੋਵੇ ਅਸੀਂ ਉਂਝ ਹੀ ਨਹੀਂ ਚਲਾਉਂਦੇ ਹੀ ਨਹੀਂ ਗੇ।
ਨਹੀਂ, ਕੁਝ ਉਹਦੇ ਚਾਰ ਦੀਵਾਰੀ ਜਾਂ ਕੋਈ ਕਵਰ ਵਗੈਰਾ ਨਹੀਂ ਕੀਤਾ ਹੋਇਆ ਮਸ਼ੀਨਾਂ ਨੂੰ।
ਨਹੀਂ, ਇਹ ਕਵਰ ਕੀਤਾ ਹੋਇਆ ਸੀ ਅਸੀਂ, ਪਰ ਇਹ ਅਸੀਂ ਮਤਲਬ ਇਹ ਉਦੋਂ ਬਾਅਦ ਉਹ ਯੂਨਿਟ ਅਸੀਂ ਬਾਹਰ ਲੈ ਗਏ ਸੀ ਤੇ ਉਦੋਂ ਬਾਅਦ ਇਹ ਯੂਨਿਟ ਫਿਰ ਦੁਬਾਰਾ ਲਾਇਆ। ਇਹਦਾ ਸ਼ੈੱਡ ਜਿਹੜਾ ਉਹ ਆ ਜਲਦੀ ਅਸੀਂ ਛੇ ਮਹੀਨੇ ਦੇ ਵਿੱਚ ਵਿੱਚ ਨਵਾਂ ਪਾ ਦੇਣਾ, ਫਿਰ ਬੰਦ ਹੋ ਜਾਣਾ ਸਾਰਾ ਹੀ ਕੰਮ। ਪਹਿਲੇ ਵੀ ਬੰਦ ਸੀ।
ਸਰਕਾਰ ਸਰਕਾਰ ਵੱਲੋਂ ਕੋਈ ਤੁਹਾਡੇ ਕੋਈ ਨੋਟਿਸ ਵਗੈਰਾ ਆਏ ਹੈ ਖਿਲਾਫ ਕੋਈ ਬੰਦ ਕਰਨ ਦੇ? ਜਾਂ
ਨਾ, ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ ਸਾਨੂੰ। ਤੇ ਇੱਥੋਂ ਤੱਕ ਕਿ ਸਾਡੇ ਕੋਲ ਸਰਕਾਰ ਨੇ ਸਾਨੂੰ ਸਰਟੀਫਿਕੇਟ ਵੀ ਦਿੱਤੇ ਆ ਵੀ ਇਹਦੇ ਤੇ ਕੋਈ ਬੈਨ ਨਹੀਂ ਅਸੀਂ ਲਾ ਸਕਦੇ, ਕੋਈ ਪੋਲੂਸ਼ਨ ਨਹੀਂ, ਕੋਈ ਕੁਛ ਨਹੀਂ।
ਅੱਜ ਕੁਝ ਅਧਿਕਾਰੀ ਪਹੁੰਚੇ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਤੁਹਾਡੇ ਵੱਲੋਂ?
ਉਹ ਉਹਨਾਂ ਨੇ ਵੀ ਚੈੱਕ ਕਰਕੇ ਇਹੋ ਕੁਛ ਹੀ ਵੇਖਿਆ। ਅਸੀਂ ਉਹਨਾਂ ਨੂੰ ਆਪਦੇ ਪੂਰੇ ਪੇਪਰ ਵੀ ਵਿਖਾਏ ਨੇ ਜਿਹੜੇ ਸਰਕਾਰ ਵੱਲੋਂ ਸਾਨੂੰ ਮਾਨਤਾ ਪਰਮਿਸ਼ਨ ਮਿਲੀ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ।
ਸਰ, ਕਿਸ ਮਹਿਕਮੇ ਤੋਂ ਅੱਜ ਪਹੁੰਚੇ ਇੱਥੇ?
ਹਾਂਜੀ, ਮੇਰਾ ਨਾਮ ਜਸਮੀਤ ਸਿੰਘ ਹੈ। ਮੈਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਜੇਈ, ਐਜ਼ ਅ ਜੇਈ ਸੇਵਾਵਾਂ ਨਿਭਾ ਰਿਹਾ ਹਾਂ ਤੇ ਸਾਨੂੰ ਡੀਸੀ ਆਫਿਸ ਵੱਲੋਂ ਗੁਰੂ ਹਰਗੋਬਿੰਦ ਟਰੇਡਰਸ ਦੇ ਨਾਮ ਤੇ ਵੀ ਇਹਨਾਂ ਵੱਲੋਂ ਪੋਲਿਊਸ਼ਨ ਫੈਲਾਇਆ ਜਾ ਰਿਹਾ, ਜਿਸ ਕਾਰਨ ਕਿ ਮੁਹੱਲਾ ਨਿਵਾਸੀਆਂ ਨੂੰ, ਮਾ- ਵਾਰਡ ਨੰਬਰ ਇੱਕ ਮਾਡਲ ਟਾਊਨ ਦੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉਸ ਦੇ ਰਿਗਾਰਡਿੰਗ ਅੱਜ ਇੰਸਪੈਕਸ਼ਨ ਕਰਨ ਲਈ ਆਏ ਸੀ, ਮੌਕਾ ਦੇਖਿਆ ਗਿਆ ਹੈ। ਮੌਕੇ ਤੇ ਪਾਇਆ ਗਿਆ ਵੀ ਇੱਥੇ ਇਹਨਾਂ ਦੇ ਵੱਲੋਂ ਦੋ ਮਸ਼ੀਨਾਂ ਲਗਾਈਆਂ ਗਈਆਂ, ਜਿੱਥੇ ਕਿ ਤੂੜੀ ਦੀਆਂ ਤੂੜੀ ਦੀਆਂ ਗੱਠਾਂ ਬਣਾਉਂਦੇ ਹਨ ਤੇ ਜੋ ਵੀ ਤੂੜੀ ਵਗੈਰਾ ਇਹਨਾਂ ਦੇ ਓਪਨ ਵਿੱਚ ਪਈ ਹੋਈ ਹੈਗੀ ਆ, ਉਸ ਦੇ ਰਿਗਾਰਡਿੰਗ ਸਾਰੀ ਰਿਪੋਰਟ ਇੱਕ ਲਿਖਤੀ ਰੂਪ ਵਿੱਚ ਲਿਖ ਲਈ ਗਈ ਹੈ ਤੇ ਬਣਦੀ ਕਾਰਵਾਈ ਜੋ ਵੀ ਸਾਡੇ ਮਹਿਕਮੇ ਦੇ ਅਧੀਨ ਕੈਟੇਗਰਾਈਜੇਸ਼ਨ ਇੰਡਸਟਰੀਜ਼ ਦੇ ਅਕੋਰਡਿੰਗਲੀ ਹੋਊਗੀ, ਉਸ ਤਰ੍ਹਾਂ ਅੱਗੇ ਪ੍ਰੋਸੈਸ ਕੀਤਾ ਜਾਊਗਾ। ਫਰਦਰ ਜਵਾਬ ਬਣਾ ਕੇ ਡੀਸੀ ਆਫਿਸ ਨੂੰ ਲਿਖ ਕੇ ਸਾਨੂੰ ਦਵਾਈ ਜਾਊ।
ਸਰ, ਜਿਵੇਂ ਪਿਛਲੇ ਸਮੇਂ ਤੋਂ ਵੀ ਕਈ ਵਾਰ ਇਹ ਬੰਦ ਕਰਾਈ ਗਈ, ਪਰ ਮਹਿਕਮੇ ਵੱਲੋਂ ਕੋਈ ਕਾਰਵਾਈ ਠੋਸ ਨਹੀਂ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਸਾਡੇ ਵੱਲੋਂ ਜੋ ਵੀ ਇਹਨਾਂ ਨੂੰ ਪਿਛਲਾ ਆਇਆ ਸੀ, ਅਸੀਂ ਉਸ ਦੀ ਮੁੜ ਜਾਂਚ ਦੇਖਾਂਗੇ ਵੀ ਇਹਨਾਂ ਜੋ ਵੀ ਪਹਿਲਾਂ ਹੋਇਆ ਸੀਗਾ, ਜੋ ਵੀ ਕਾਰਵਾਈ ਪਹਿਲਾਂ ਹੋਈ ਸੀਗੀ, ਤਾਂ ਇਹਨਾਂ ਨੂੰ ਕੀ ਇਹਨਾਂ ਜੋ ਵੀ ਇਹਨਾਂ ਨੂੰ ਕਿਹਾ ਗਿਆ ਸੀਗਾ ਕਰਨ ਲਈ, ਇਹਨਾਂ ਨੇ ਉਹਨਾਂ ਦੀ ਪਾਲਣਾ ਕੀਤੀ ਹੈ। ਤਾਂ ਜਿਹੜੇ ਪੁਰਾਣੇ ਫੈਸਲੇ ਹੋਏ ਸੀ, ਅਸੀਂ ਉਹਨਾਂ ਨੂੰ ਜਾ ਕੇ ਆਪਦੇ ਹਨਾ ਫਾਈਲ ਵਿੱਚ ਖੋਲ੍ਹਾ ਕੇ ਉਹਨਾਂ ਨੂੰ ਦੇਖ ਲੈਂਦੇ ਹਾਂ ਵੀ ਕੀ ਕੁਛ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਸੀ, ਕਿਸ ਹਦਾਇਤਾਂ 'ਤੇ ਇਹਨਾਂ ਨੇ ਫਿਰ ਚਲਾਈ ਹੈ ਤੇ ਜੋ ਵੀ ਇਹਨਾਂ ਨੇ ਜੇ ਕੋਈ ਜੋ ਕੋਈ ਵਾਇਲੇਸ਼ਨ ਹੋ ਰਹੀ ਹੈ, ਉਸ ਦੇ ਅਧੀਨ ਜੋ ਵੀ ਬਣਦੀ ਕਾਰਵਾਈ ਅੱਗੇ ਕੀਤੀ ਜਾਏਗੀ।